ਪਾਣੀ ਦੀ ਵਾਰੀ ਨੂੰ ਲੈ ਕੇ ਅਚਾਨਕ ਵਿਵਾਦ ਗੋਲੀਬਾਰੀ 'ਚ ਬਦਲ ਗਿਆ। ਅਚਾਨਕ ਅੰਨ੍ਹੇਵਾਹ ਗੋਲੀਆਂ ਚੱਲੀਆਂ, ਇੱਕ ਦੂਸਰੇ ਦਾ ਪਿੱਛਾ ਹੋਇਆ, ਟੱਕਰ ਹੋਈ, ਟਕਰਾਅ ਦੇ ਵਿੱਚ ਸ਼ਰੇਆਮ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਔਰ ਇਸ ਹਾਦਸੇ ਦੇ ਵਿੱਚ ਚਾਰ ਲੋਕ ਮਾਰੇ ਗਏ। ਇਹ ਸਾਰਾ ਹਾਦਸਾ ਬਟਾਲਾ ਨਜ਼ਦੀਕ ਸ੍ਰੀ ਹਰਗੋਬਿੰਦਪੁਰ ਵਿੱਚ ਵਾਪਰਿਆ ਦੱਸਿਆ ਜਾ ਰਿਹਾ ਹੈ। ਸ੍ਰੀ ਹਰਗੋਬਿੰਦਪੁਰ ਦੇ ਲਾਗੇ ਇੱਕ ਪਿੰਡ ਵਿਠਵਾਂ, ਜਿੱਥੇ ਦੇ ਰਹਿਣ ਵਾਲੇ ਦੋ ਧੜੇ ਆਪਸ ਦੇ ਵਿੱਚ ਉਲਝ ਗਏ ਔਰ ਇਹਨਾਂ ਧੜਿਆਂ ਦੇ ਵਿੱਚ ਅਚਾਨਕ ਗਨ ਫਾਇਰਿੰਗ ਸ਼ੁਰੂ ਹੋ ਗਈ, ਅਚਾਨਕ ਗੋਲੀਬਾਰੀ ਸ਼ੁਰੂ ਹੋ ਗਈ ਔਰ ਇਹ ਗੋਲੀਬਾਰੀ ਸ਼੍ਰੀ ਹਰਗੋਬਿੰਦਪੁਰ ਦੇ ਮੇਨ ਚੌਂਕ, ਜਿਹੜਾ ਬੱਤੀਆਂ ਵਾਲਾ ਚੌਂਕ ਮੰਨਿਆ ਜਾਂਦਾ ਆ, ਜਿਹੜਾ ਅੱਗੇ ਚੰਡੀਗੜ੍ਹ ਨੂੰ ਜਾ ਕੇ ਰਲਦਾ, ਉੱਥੇ ਜਾ ਕੇ ਸ਼ਰੇਆਮ ਗੋਲੀਬਾਰੀ ਹੋਈ ਹੈ, ਸ਼ਰੇਆਮ ਫਾਇਰਿੰਗ ਕੀਤੀ ਗਈ ਹੈ ਔਰ ਇਸ ਦੇ ਵਿੱਚ ਚਾਰ ਲੋਕ ਮਾਰੇ ਜਾ ਚੁੱਕੇ ਨੇ ਔਰ ਸੱਤ ਤੋਂ ਅੱਠ ਗੰਭੀਰ ਜ਼ਖਮੀ ਦੱਸੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਇਹ ਮਾਮਲਾ ਜਿਹੜਾ ਉਹ ਸਿਵਲ ਹਸਪਤਾਲ ਜਾਂਦਾ ਹੈ। ਪਰਿਵਾਰਾਂ ਦੇ ਵੱਲੋਂ ਫੌਰੀ ਤੌਰ ਦੇ ਉੱਤੇ ਆਪਣੇ ਜ਼ਖਮੀ ਰਿਸ਼ਤੇਦਾਰਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਔਰ ਉੱਥੇ ਜਾ ਕੇ ਡਿਕਲੇਅਰ ਕਰ ਦਿੱਤਾ ਜਾਂਦਾ ਡੈੱਡ। ਚਾਰ ਮਾਰੇ ਜਾਂਦੇ ਨੇ, ਸੱਤ ਤੋਂ ਅੱਠ ਗੰਭੀਰ ਜ਼ਖਮੀ ਦੱਸੇ ਗਏ ਨੇ। ਇੱਕ ਪਾਸੇ ਸ਼ਮਸ਼ੇਰ ਸਿੰਘ ਤੇ ਬਲਜੀਤ ਸਿੰਘ ਨੇ ਜਿਹੜੇ ਮਾਰੇ ਗਏ ਨੇ ਔਰ ਵਿਠਵਾਂ ਪਿੰਡ ਦੇ ਵਿੱਚ ਰਹਿਣ ਵਾਲੇ ਦੱਸੇ ਜਾ ਰਹੇ ਨੇ, ਔਰ ਦੂਜੇ ਪਾਸੇ ਨਿਰਮਲ ਸਿੰਘ ਤੇ ਬਲਰਾਜ ਸਿੰਘ ਨੇ, ਇਹ ਵੀ ਵਿਠਵਾਂ ਪਿੰਡ ਦੇ ਹੀ ਦੱਸੇ ਗਏ ਨੇ ਔਰ ਇਹ ਵੀ ਇਸੇ ਹਾਦਸੇ ਦੇ ਵਿੱਚ ਮਾਰੇ ਗਏ ਨੇ। ਮੌਤ ਦੀ ਨੀਂਦ ਸੌਂ ਗਏ ਦੋ ਜਣੇ, ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ। ਪਾਣੀ ਦੀ ਵਾਰੀ ਕਿਹਦੀ ਸੀ, ਉਸ ਪਿੱਛੇ ਕਹਿੰਦੇ ਅਚਾਨਕ ਝਗੜਾ ਹੋਇਆ ਔਰ ਦੇਰ ਰਾਤ ਅੰਨ੍ਹੇਵਾਹ ਗੋਲੀਆਂ ਚੱਲੀਆਂ ਨੇ ਚੌਂਕ 'ਚ ਜਾ ਕੇ, ਗੱਡੀਆਂ ਮਗਰ ਲਾ ਲਈਆਂ ਗਈਆਂ। ਪਰ ਜਦੋਂ ਅੰਦਰੂਨ ਸੂਤਰਾਂ ਮੁਤਾਬਕ ਗੱਲਬਾਤ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਇਹ ਦੋ ਜਿਹੜੇ ਗਰੁੱਪ ਸੀਗੇ, ਇਹ ਪਹਿਲਾਂ ਵੀ ਇਹਨਾਂ ਦੀ ਲਾਗ ਡਾਟ ਖਾਸੀ ਚੱਲਦੀ ਪਈ ਸੀ ਔਰ ਕਈ ਤਾਂ ਇੱਥੋਂ ਤੱਕ ਕਹਿ ਰਹੇ ਕਿ ਇਹਨਾਂ ਨੇ ਤਾਂ ਪਹਿਲਾਂ ਟਾਈਮ ਪਾਇਆ ਹੋਇਆ ਸੀ, ਟਾਈਮ ਪਾ ਕੇ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣ ਨੂੰ ਫਿਰਦੇ ਸੀ, ਇੱਕ ਦੂਸਰੇ ਨੂੰ ਮਾਰਨ ਨੂੰ ਫਿਰਦੇ ਸੀ। ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪੁਲਿਸ ਨੇ ਇਸ ਗੱਲ ਦੇ ਉੱਤੇ ਕੋਈ ਪ੍ਰਮਾਣ ਨਹੀਂ ਦਿੱਤਾ, ਪਰ ਦੂਜੇ ਪਾਸੇ ਅੰਦਰ ਖਾਤੇ ਦੇ ਸੂਤਰਾਂ ਤੋਂ ਇਹ ਜ਼ਰੂਰ ਪਤਾ ਲੱਗਦਾ ਹੈ ਕਿ ਇਹ ਦੋਵੇਂ ਆਪਸ ਦੇ ਵਿੱਚ ਪਹਿਲਾਂ ਵੀ ਖਹਿ ਰਹੇ ਸੀ, ਇਹ ਦੋ ਧੜੇ ਜਿਹੜੇ ਨੇ ਆਪਸ ਵਿੱਚ ਪਹਿਲਾਂ ਵੀ ਖਹਿੰਦੇ ਪਏ ਸੀ ਔਰ ਆਖਿਰਕਾਰ ਜਦੋਂ ਟਾਕਰਾ ਹੋਇਆ ਤੇ ਗੋਲੀਆਂ ਚੱਲੀਆਂ, ਸੈਂਕੜੇ ਦੀ ਤਾਦਾਦ ਦੇ ਵਿੱਚ ਗੋਲੀਆਂ ਚੱਲੀਆਂ ਨੇ। ਹਾਲਾਂਕਿ ਪੁਲਿਸ ਦਾ ਦਾਅਵਾ ਹੈ ਕਿ ਉੱਥੇ ਕਈ ਜ਼ਿੰਦਾ ਕਾਰਤੂਸ ਅਤੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਜਿਹੜੇ ਕਿ ਜ਼ਬਤ ਕਰ ਲਏ ਗਏ ਨੇ। ਤਸਵੀਰਾਂ ਜਿਹੜੀ ਗੱਡੀ ਨੁਕਸਾਨੀ ਗਈ ਆ ਉਹਦੇ ਤੋਂ ਸਾਫ਼ ਜ਼ਾਹਿਰ ਹੋ ਸਕਦਾ ਕਿ ਕਿਸ ਤਰ੍ਹਾਂ ਅੰਨ੍ਹੇਵਾਹ ਗੋਲੀਆਂ ਚੱਲੀਆਂ ਨੇ, ਅੰਨ੍ਹੇਵਾਹ ਗੋਲੀਆਂ ਮਾਰੀਆਂ ਗਈਆਂ ਨੇ ਔਰ ਦੋਵੇਂ ਪਾਸਿਓਂ ਗੋਲੀਆਂ ਚੱਲੀਆਂ ਨੇ, ਦੋਵੇਂ ਪਾਸੇ ਦੇ ਦੋ ਦੋ ਜੀ ਜਿਹੜੇ ਨੇ ਉਹ ਮਾਰੇ ਗਏ ਨੇ, ਜਦਕਿ ਪੂਰੇ ਟੋਟਲ ਤੌਰ ਦੇ ਉੱਤੇ ਸੱਤ ਤੋਂ ਅੱਠ ਜਿਹੜੇ ਨੇ ਉਹ ਅਲੱਗਾ ਜ਼ਖਮੀ ਹੋਏ ਨੇ। ਇੱਥੇ ਆ ਕੇ ਹੈਰਾਨੀਜਨਕ ਵਾਰਦਾਤ ਵਾਪਰੀ ਹੈ, ਪਰ ਹੁਣ ਸਿਰਫ ਗੱਲ ਇੰਨੀ ਨਹੀਂ ਰਹਿ ਗਈ। ਅੰਦਰੂਨ ਸੂਤਰ ਤਾਂ ਇੱਥੋਂ ਤੱਕ ਗਵਾਹੀ ਭਰਦੇ ਨੇ ਕਿ ਇਹਨਾਂ ਦਾ ਸਿਆਸੀ Link ਵੀ ਹੈ, ਵੱਖ-ਵੱਖ ਪਾਰਟੀਆਂ ਦੇ ਨਾਲ ਤਾਲੁਕ ਵੀ ਰੱਖਦੇ ਨੇ, ਪਰ ਸਿੱਧੇ ਤੌਰ ਦੇ ਉੱਤੇ ਨਹੀਂ ਦੱਸਿਆ ਜਾ ਸਕਦਾ ਕਿ ਕਿਹੜੀ ਪਾਰਟੀ ਦੇ ਨਾਲ।
ਚੇਅਰਮੈਨੀਆਂ ਮਾਣ ਚੁੱਕੇ ਨੇ, ਕਈ ਮਾਣਦੇ ਪਏ ਨੇ, ਔਰ ਇਹਨਾਂ ਨੇ ਆਪਸ ਦੇ ਵਿੱਚ ਉਲਝ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚੋਂ ਚਾਰ ਜਿਹੜੇ ਨੇ ਉਹ ਮਾਰੇ ਗਏ ਔਰ ਦੂਜੇ ਨੁਕਸਾਨੇ ਗਏ, ਯਾਨੀ ਕਿ ਹੁਣ ਸੱਤ ਤੋਂ ਅੱਠ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ। ਪਾਣੀ ਦੀ ਵਾਰੀ ਨੂੰ ਲੈ ਕੇ, ਇੱਕ ਮਾਮੂਲੀ ਚੀਜ਼ ਨੂੰ ਲੈ ਕੇ ਵਿਵਾਦ ਹੋ ਗਿਆ। ਹਾਲਾਂਕਿ ਜੇ ਉੱਡਵੀਂ ਝਾਤ ਮਾਰੀਏ ਤਾਂ ਜ਼ਰੂਰ ਐਂ ਲੱਗਦਾ ਕਿ ਪਾਣੀ ਦੀ ਵਾਰੀ ਨੂੰ ਲੈ ਕੇ ਲੜਾਈ ਹੋਈ ਔਰ ਨਿੱਕੀ ਜਿਹੀ ਗੱਲ ਦਾ ਐਡਾ ਵੱਡਾ ਵਿਵਾਦ ਖੜ ਗਿਆ, ਹਾਸੇ ਦਾ ਮੜਾਸਾ ਬਣ ਗਿਆ। ਪਰ ਦੂਜੇ ਪਾਸੇ ਜਦੋਂ ਅੰਦਰੂਨ ਸੂਤਰਾਂ ਮੁਤਾਬਕ ਗਹਿਰਾਈ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੀਏ ਤਾਂ ਇਹ ਵੀ ਕਿਹਾ ਜਾਂਦਾ ਕਿ ਇਹ ਲਾਗਡਾਟ ਬੜੀ ਪੁਰਾਣੀ ਚੱਲਦੀ ਆ ਰਹੀ ਸੀ, ਬੜੇ ਚਿਰ ਪਹਿਲਾਂ ਤੋਂ ਚੱਲਦੀ ਆ ਰਹੀ ਸੀ, ਔਰ ਇਸੇ ਲਾਗਡਾਟ ਨੇ ਖੂਨੀ ਰੂਪ ਅਖਤਿਆਰ ਕਰ ਲਿਆ ਜਦੋਂ ਸ਼੍ਰੀ ਹਰਗੋਬਿੰਦਪੁਰ ਦੇ ਮੇਨ ਚੌਂਕ, ਜਿਹੜਾ ਬੱਤੀਆਂ ਵਾਲਾ ਚੌਂਕ ਅੱਗੇ ਚੰਡੀਗੜ੍ਹ ਨੂੰ ਜਾ ਕੇ ਰਲਦਾ, ਉੱਥੇ ਜਾ ਕੇ ਤੇ ਟਾਕਰਾ ਹੋਇਆ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਗਈ, ਅੰਨ੍ਹੇਵਾਹ ਗੋਲੀਆਂ ਫਾਇਰ ਕੀਤੀਆਂ ਗਈਆਂ ਔਰ ਉੱਥੇ ਚਾਰ ਜਣੇ ਮਾਰੇ ਜਾਂਦੇ ਨੇ, ਜਦਕਿ ਸੱਤ ਤੋਂ ਅੱਠ ਗੰਭੀਰ ਜ਼ਖਮੀ ਹੁੰਦੇ ਨੇ। ਪ੍ਰਸ਼ਾਸਨ ਜਿਹੜਾ ਆ ਉਹ ਇਸ ਵੇਲੇ ਪੱਬਾਂ ਭਾਰ ਹੋਇਆ ਪਿਆ। ਫੌਰੀ ਤੌਰ ਦੇ ਉੱਤੇ ਪੁਲਿਸ ਆਉਂਦੀ ਹੈ, ਪੁਲਿਸ ਦੇ ਸਾਹਮਣੇ ਵੀ ਕਿਹਾ ਜਾਂਦਾ ਹੈ ਕਿ ਇਹ ਵਾਰਦਾਤਾਂ ਜਿਹੜੀਆਂ ਨੇ ਵਾਪਰਨ ਨੂੰ ਅੰਜਾਮ ਦੇਣ ਨੂੰ ਕਾਹਲੇ ਸੀਗੇ ਹਮਲਾਵਰ ਜਿਹੜੇ ਨੇ। ਹਾਲਾਂਕਿ ਇੱਕ ਦੂਸਰੇ ਦੇ ਨਾਲ ਖਹਿਬਾਜ਼ੀਆਂ ਜਿਹੜੀਆਂ ਨੇ ਉਹ ਬੜੀ ਚਿਰ ਤੋਂ ਚੱਲਦੀਆਂ ਪਈਆਂ ਸੀ, ਪਰ ਸਿਵਲ ਹਸਪਤਾਲ ਦੇ ਬਾਹਰ ਵੀ ਕਹਿੰਦੇ ਕਾਂਡ ਹੋ ਚੱਲਿਆ ਸੀਗਾ। ਇੱਕ ਦੂਸਰੇ ਦੇ ਉੱਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਸਿਵਲ ਹਸਪਤਾਲ ਦੇ ਬਾਹਰ ਵੀ ਸੂਤਰਾਂ ਮੁਤਾਬਕ ਕੀਤੀ ਗਈ ਹੈ, ਪਰ ਉਸ ਨੂੰ ਪੁਲਿਸ ਨੇ ਨਿਊਟਰਲਾਈਜ਼ ਕਰ ਦਿੱਤਾ। ਇਹ ਚੰਗੀ ਗੱਲ ਹੋਈ ਕਿ ਪੁਲਿਸ ਮੌਕੇ ਤੇ ਪਹੁੰਚ ਗਈ ਔਰ ਪੁਲਿਸ ਨੇ ਪਹੁੰਚ ਕੇ ਇਸ ਗੱਲ ਨੂੰ ਨਿਊਟਰਲਾਈਜ਼ ਕਰਤਾ। ਹੁਣ ਪੁਲਿਸ ਪੱਬਾਂ ਭਾਰ ਹੈ ਔਰ ਮੌਕੇ ਦੀ ਗਹਿਰਾਈ ਦੇ ਵਿੱਚ ਜਾ ਕੇ, ਮਾਮਲੇ ਦੀ ਗਹਿਰਾਈ ਦੇ ਵਿੱਚ ਜਾ ਕੇ ਇਸ ਮਾਮਲੇ ਨੂੰ ਹੱਲ ਕਰਨ ਦੀ ਜਿਹੜੀ ਹੈ ਉਹ ਅਪੀਲ ਕੀਤੀ ਗਈ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਮਾਮਲੇ ਦੀ ਤਹਿ ਤੱਕ ਜਾਇਆ ਜਾਵੇਗਾ। ਹਾਲਾਂਕਿ ਹੁੰਦਾ ਕੀ ਹੈ ਉਹ ਸਮਾਂ ਦੱਸੇਗਾ। ਫਿਲਹਾਲ ਤਸਵੀਰਾਂ ਹੈਰਾਨੀਜਨਕ ਨੇ, ਦਿਲ ਦਹਿਲਾ ਦੇਣ ਵਾਲੀਆਂ ਨੇ।
Subscribe to One India channel and never miss an update.